ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਗੁਰਦੁਆਰਾ ਸਾਹਿਬ ਦੀ ਨੀਂਹ ਰੱਖਣੀ। ਸੰਗਤ ਨੇ ਰਲ ਕੇ ਫਿਰ ਬਾਬਾ ਜੀ ਪਾਸ ਬੇਨਤੀ ਕੀਤੀ ਕਿ ਬਾਬਾ ਜੀ, ਸੰਗਤਾਂ ਨੇ ਤਾਂ ਮਾਈ ਵਾਲੀ ਜਗ੍ਹਾ ਇੱਟਾਂ ਸੁੱਟਣੀਆਂ ਸ਼ੁਰੂ ਕਰ ਦਿੱਤੀਆਂ ਹਨ, ਹੁਣ ਆਪ ਕਿਰਪਾ ਕਰਕੇ ਨਾਨਕਸਰ ਦੀ ਨਿਉ ਧਰ ਦਿਓ। ਪਿਆਰੇ ਬਾਬਾ ਜੀ ਬਹੁਤ ਖੁਸ਼ ਹੋਏ ਤੇ ਬਚਨ ਕੀਤਾ, ਅਸੀਂ ਨਿਤਨੇਮ ਕਰਕੇ 10 ਕੁ ਵਜੇ ਉਸ ਜਗ੍ਹਾ ਤੇ ਪਹੁੰਚਾਂਗੇ, ਤੁਸੀਂ ਸਾਰੇ ਸੰਗੀ ਉੱਥੇ ਪਹੁੰਚੋ। ਸਾਰੇ ਸੰਗੀਆਂ ਨੇ ਸੱਤ ਬਚਨ ਕਿਹਾ। ਸਭ ਦੇ ਮਨਾਂ ਅੰਦਰ ਖੁਸ਼ੀ ਦੀ ਲਹਿਰ ਦੌੜ ਗਈ। ਸਾਰੇ ਹੀ ਸੰਗੀ ਬਾਹਰ ਮਾਤਾ ਜੀ ਦੀ ਜਗ੍ਹਾ ਪਹੁੰਚ ਗਏ। ਪਿਆਰੇ ਬਾਬਾ ਜੀ ਸੁਬਾਹ ਦਾ ਨਿਤਨੇਮ ਕਰਕੇ 10 ਕੁ ਵਜੇ ਬਾਹਰ ਮਾਈ ਵਾਲੀ ਜਗ੍ਹਾ ਪਹੁੰਚੇ ਤਾਂ ਬਾਬਾ ਜੀ ਨੇ ਪਹੁੰਚਣ ਸਾਰ ਹੀ ਬਚਨ ਕੀਤਾ ਕਿ ਜਿੱਥੇ ਤੁਸੀਂ ਇੱਟਾਂ ਸੁੱਟੀਆਂ ਹਨ, ਇੱਥੋਂ ਦੀ ਤਾਂ ਸੜਕ ਬਣਨੀ ਹੈ, ਇੱਟਾਂ ਚੁੱਕ ਕੇ ਪਿੱਛੇ ਲੈ ਚੱਲੋ। ਤਾਂ ਸੰਗਤ ਨੇ ਬਚਨ ਮੰਨ ਕੇ ਇੱਟਾਂ ਪਿਛਲੇ ਕਿਲ੍ਹੇ ਵਿੱਚ ਲਿਆਉਣੀਆਂ ਸ਼ੁਰੂ ਕਰ ਦਿੱਤੀਆਂ। ਪਰ ਕਈ ਗੱਲਾਂ ਕਰੀ ਜਾਂਦੇ ਹਨ ਕਿ ਇੱਕ ਪਾਸੇ ਤਾਂ ਪਿੰਡ ਹੰਡਿਆਏ ਨੂੰ ਸੜਕ ਜਾ ਰਹੀ ਹੈ, ਦੂਜੀ ਸਾਡੇ ਪਿੰਡ ਧਨੌਲੇ ਸੰਗਰੂਰ ਨੂੰ ਜਾਂਦੀ ਹੈ, ਇੱਥੋਂ ਦੀ ਸੜਕ ਕਿਹੜੇ ਪਾਸੇ ਨੂੰ ਜਾਵੇਗੀ। ਚਲੋ ਜੋ ਬਾਬਾ ਜੀ ਦੀ ਰਜ਼ਾ। ਪਿੱਛੇ ਜਿੱਥੇ ਬਾਬਾ ਜੀ ਨੇ ਹੁਕਮ ਕੀਤਾ ਸੀ, ਇੱਟਾਂ ਉਸੇ ਜਗ੍ਹਾ ਤੇ ਲਿਆਂਦੀਆਂ ਗਈਆਂ। ਬਾਬਾ ਜੀ ਦਾ ਬਚਨ 35 ਸਾਲਾਂ ਬਾਅਦ ਪੂਰਾ ਹੋਇਆ। ਇਸ ਜਗ੍ਹਾ ਤੇ ਗੌਰਮੈਂਟ ਨੇ ਕਾਫੀ ਚੌੜੀ ਸੜਕ ਬਾਈਪਾਸ ਕੱਢੀ, ਜਿਸ ਉੱਪਰ ਹੁਣ ਮੇਨ ਗੇਟ ਡਿਉਢੀ ਬਣੀ ਹੈ। ਹੁਣ ਬਾਬਾ ਜੀ ਨੇ ਪਿੱਛੇ ਜਾ ਕੇ ਨਿਉ ਖੁਦਵਾਈ। 13 ਇੱਟਾਂ ਆਪ ਦੇ ਕੋਲ ਮੰਗਾ ਕੇ ਪਾਣੀ ਵਿੱਚ ਦੁੱਧ ਮਿਲਾ ਕੇ ਕੱਚੀ ਲੱਸੀ ਨਾਲ ਇੱਟਾਂ ਦਾ ਇਸ਼ਨਾਨ ਕਰਾਇਆ। ਮਾਘ ਦੇ ਮਹੀਨੇ ਸੰਨ 1959 ਜਨਵਰੀ ਦੇ ਮਹੀਨੇ ਦਿਨ ਦੇ 10:13 ਤੇ ਅਰਦਾਸ ਕਰਕੇ ਆਪਣੇ ਪਵਿੱਤਰ ਕਰ ਕਮਲਾਂ ਨਾਲ ਬਰਨਾਲੇ ਵਾਲੇ ਗੁਰਦੁਆਰੇ ਨਾਨਕਸਰ ਦੀ 13 ਇੱਟਾਂ ਰੱਖ ਕੇ ਬਾਬਾ ਜੀ ਨੇ ਨੀਂਹ ਰੱਖੀ। ਖੁਸ਼ੀ ਵਿੱਚ ਸੰਗਤਾਂ ਨੇ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡੇ। ਸਰਦਾਰ ਗੁਰਦਿਆਲ ਸਿੰਘ ਜੀ ਠੇਕੇਦਾਰ ਨੇ ਪਿਸਤੌਲ ਦੇ ਹਵਾਈ ਫਾਇਰ ਕੀਤੇ। ਬਾਬਾ ਜੀ ਦੇ ਹੁਕਮ ਅਨੁਸਾਰ ਮਿਸਤਰੀ ਇੰਦਰ ਸਿੰਘ ਭਾਈ ਕੀ ਸਮਾਧ ਵਾਲੇ ਨੇ ਚਿਣਾਈ ਸ਼ੁਰੂ ਕਰ ਦਿੱਤੀ। ਇਹਨਾਂ ਦੇ ਨਾਲ ਹੋਰ ਵੀ ਪਿਆਰ ਵਾਲੇ ਮਿਸਤਰੀ ਭਾਈ ਭਾਗ ਸਿੰਘ ਜੀ ਸਮਾਧ ਭਾਈ ਕੀ, ਪਿੰਡ ਸਿੰਘਾਂ ਵਾਲੇ ਤੋਂ ਭਾਈ ਸੰਤਾ ਸਿੰਘ ਜੀ, ਮਾਛੀ ਕੇ ਪਿੰਡ ਤੋਂ ਬਲੌਰ ਸਿੰਘ, ਕੇਸਰ ਸਿੰਘ, ਪਿੰਡ ਬੁੱਟਰ ਤੋਂ ਦਲੀਪ ਸਿੰਘ, ਫੁੰਮਨ ਸਿੰਘ, ਪਿੰਡ ਧਨੌਲੇ ਤੋਂ ਰਾਗੀ ਦਲੀਪ ਸਿੰਘ, ਹੋਰ ਰਾਗੀ ਜੰਗ ਸਿੰਘ ਜੀ, ਕਰਤਾਰ ਸਿੰਘ, ਇਹਨਾਂ ਨਾਲ ਹੋਰ ਵੀ ਇਲਾਕੇ ਦੇ ਮਿਸਤਰੀ ਥਾਂਓ ਥਾਈਂ ਬੜੀ ਤੇਜ਼ੀ ਨਾਲ ਕੰਮ ਕਰਨ ਲੱਗੇ। ਸਾਰੇ ਪਿਆਰ ਨਾਲ ਫ੍ਰੀ ਸੇਵਾ ਕਰ ਰਹੇ ਹਨ। ਸਾਰੇ ਦੇਖ ਦੇਖ ਹੈਰਾਨ ਹੋ ਰਹੇ ਹਨ। ਕੋਈ ਪੈਸੇ ਦੀ ਮੰਗ ਨਹੀਂ, ਉਗਰਾਹੀ ਨਹੀਂ, ਕੋਈ ਗੋਲਕ ਟੋਕਰੀ ਨਹੀਂ ਰੱਖੀ। ਸਮਾਨ ਦੇ ਆ ਢੇਰ ਲੱਗੀ ਜਾਂਦੇ ਹਨ। ਕਿਧਰੇ ਸਰੀਆ ਸੀਮਟ ਆ ਰਿਹਾ ਹੈ। ਹਰ ਇੱਕ ਚੀਜ਼ ਦੇ ਹੜ੍ਹ ਚੱਲ ਰਹੇ ਹਨ। ਸੰਗਤ ਬੜੇ ਜ਼ੋਰ ਨਾਲ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੀ ਹੈ।
ਬਾਬਾ ਜੀ ਸੰਗਤਾਂ ਦਾ ਪਿਆਰ ਦੇਖ ਦੇਖ ਕੇ ਮਿਹਰ ਨਾਲ ਤੱਕ ਤੱਕ ਜਨਮਾਂ ਜੁਗਾਂ ਦੇ ਪਾਪ ਖੰਡ ਰਹੇ ਹਨ, ਨਾਲੇ ਲੋਕ ਪਰਲੋਕ ਦੀਆਂ ਦਾਤਾਂ ਦੇ ਰਹੇ ਹਨ। ਜਿਸ ਜਿਸ ਪਾਸੇ ਤੱਕਦੇ ਹਨ, ਨਦਰੀ ਨਦਰ ਨਿਹਾਲ ਕਰੀ ਜਾਂਦੇ ਹਨ। ਮਿੱਠੀ ਰਸਨਾ ਵਿੱਚੋਂ ਬੋਲ ਬੋਲ ਕੇ ਅਸੀਸਾਂ ਬਖਸ਼ੀਸ਼ਾਂ ਦੇ ਰਹੇ ਹਨ। ਬਾਬਾ ਜੀ ਆਪਣੇ ਮੁਖੋਂ ਸੰਗਤਾਂ ਨੂੰ ਕਹਿ ਰਹੇ ਹਨ ਕਿ ਇਹ ਸਮਾਂ ਭਾਗਾਂ ਵਾਲਾ ਹੈ। ਸਾਰੇ ਸੇਵਾ ਕਰਦੇ ਕਰਦੇ ਅਸੀਸਾਂ ਬਖਸ਼ੀਸ਼ਾਂ ਲੈ ਰਹੇ ਹਨ ਅਤੇ ਦਰਸ਼ਨ ਕਰਕੇ ਝੋਲੀਆਂ ਭਰੀ ਜਾਂਦੇ ਹਨ। ਇਹ ਗੁਰਦੁਆਰਾ ਪਿੰਡ ਹੰਡਿਆਇਆ ਅਤੇ ਬਰਨਾਲੇ ਦੇ ਰਕਬੇ ਵਿੱਚ ਬਣ ਰਿਹਾ ਹੈ। ਇਸ ਤੋਂ ਪਹਿਲਾਂ ਪਿੰਡ ਭਾਈ ਕੀ ਸਮਾਧ, ਦੂਜਾ ਪਿੰਡ ਭਦੌੜ, ਹੁਣ ਤੀਜਾ ਬਰਨਾਲੇ ਬਣ ਰਿਹਾ ਹੈ। ਇਹ 3 ਮਹੀਨਿਆਂ ਵਿੱਚ ਬਾਬਾ ਜੀ ਨੇ 3 ਗੁਰਦੁਆਰੇ ਬਣਾਏ ਹਨ। ਹਜ਼ਾਰਾਂ ਦੀ ਗਿਣਤੀ ਵਿੱਚ ਨਿਤਨੇਮ ਕਰਨ ਲਾਏ। ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਿਆ। ਬਾਬਾ ਜੀ ਦੀ ਸਾਰੇ ਪਾਸੇ ਜੈ ਜੈਕਾਰ ਹੋ ਰਹੀ ਹੈ। ਗੁਰਦੁਆਰੇ ਦੀ ਸੇਵਾ ਵੀ ਬੜੀ ਤੇਜ਼ੀ ਨਾਲ ਚੱਲ ਰਹੀ ਹੈ। ਦੂਰੋਂ ਦੂਰੋਂ ਆ ਕੇ ਰਾਜ ਮਿਸਤਰੀ ਸੇਵਾ ਕਰ ਰਹੇ ਹਨ। ਸੰਗਤ ਵੀ ਦੂਰੋਂ ਦੂਰੋਂ ਆ ਕੇ ਸਤਸੰਗ ਦਾ ਲਾਭ ਉਠਾ ਰਹੀ ਹੈ। ਹੁਣ ਬਾਬਾ ਜੀ ਨੇ ਗੁਰਦੁਆਰੇ ਦੇ ਪੱਛਮ ਦੇ ਪਾਸੇ ਅਰਦਾਸ ਕਰਕੇ ਤਲਾਈ ਦਾ ਵੀ ਇੱਕ ਟੱਕ ਲਾ ਦਿੱਤਾ। ਨਾਲ ਹੀ ਮਿਸਤਰੀ ਤੇ ਸੰਗਤ ਇੱਧਰ ਦੀ ਸੇਵਾ ਕਰਨ ਲੱਗੇ। ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ 3 ਕੁੰਮਾਂ ਤਾਂ ਮਾਤਾ ਸਦਾ ਕੌਰ ਜੀ ਨੇ ਦਾਨ ਕੀਤੀ। ਹੋਰ ਕਾਫੀ ਜ਼ਮੀਨ ਸਰਦਾਰ ਆਸਾ ਸਿੰਘ ਜੀ ਸਿੱਧੂ ਬਰਨਾਲੇ ਵਾਲੇ ਨੇ, ਸਰਦਾਰ ਹਰਨਾਮ ਸਿੰਘ ਜੈਤੋ ਕੇ ਪਿੰਡ ਹੰਡਿਆਇਆ ਤੋਂ, ਸਰਦਾਰ ਨਿਰੰਜਨ ਸਿੰਘ ਜੀ ਸਿੱਧੂ ਹੰਡਿਆਇਆ ਤੋਂ, ਸਰਦਾਰ ਗੁਰਮੁਖ ਸਿੰਘ ਜੀ ਨੰਬਰਦਾਰ ਪਿੰਡ ਬਖਤਗੜ੍ਹ ਤੋਂ, ਸਰਦਾਰ ਚੇਤ ਸਿੰਘ ਜੀ ਮਾਘੀ ਕਾ ਬਰਨਾਲੇ ਤੋਂ, ਸਰਦਾਰ ਕਾਕਾ ਸਿੰਘ ਜੀ ਦਰਜੀ ਬਰਨਾਲੇ ਤੋਂ, ਸਰਦਾਰ ਜੈਮਲ ਸਿੰਘ ਜੀ ਬਰਨਾਲੇ ਤੋਂ, ਸਰਦਾਰ ਮਨਮੋਹਨ ਸਿੰਘ ਜੀ ਬਰਨਾਲੇ ਤੋਂ, ਮਾਤਾ ਨੰਦ ਕੌਰ ਜੀ, ਸਰਦਾਰ ਅਨੂਪ ਸਿੰਘ ਜੀ, ਸਰਦਾਰ ਰਾਜ ਸਿੰਘ ਜੀ, ਸਰਦਾਰ ਉਦੇ ਰਾਜ ਸਿੰਘ ਜੀ, ਇਹਨਾਂ ਸਾਰਿਆਂ ਨੇ ਵਿੱਤ ਸਮਾਨ ਨਾਨਕਸਰ ਨੂੰ ਜ਼ਮੀਨ ਦੀ ਦਰਖਾਸਤ ਸੀਓ ਸਾਹਿਬ ਹਲਕਾ ਬਰਨਾਲਾ ਨੂੰ ਦਿੱਤੀ, ਜੋ ਅੱਗੇ ਜਾ ਕੇ ਰਕਬਾ ਨਾਨਕਸਰ ਦੇ ਨਾਮ ਸਾਰਾ ਕਰਾ ਦਿੱਤਾ, ਦਾਨ ਕਰਾਇਆ ਗਿਆ। ਸਾਖੀ ਸੰਗਰੂਰ ਦੀ। ਹੁਣ ਇੱਧਰ ਤਾਂ ਗੁਰਦੁਆਰੇ ਦੀ ਸੇਵਾ ਚੱਲ ਰਹੀ ਹੈ। ਬਾਬਾ ਜੀ ਨੇ ਸੰਗਤ ਦੀ ਬੇਨਤੀ ਮਨਜ਼ੂਰ ਕਰਕੇ ਸੰਗਰੂਰ ਪਹੁੰਚੇ। ਪਹਿਲੇ ਗੁਰਦੁਆਰੇ ਕੀਰਤਨ ਹੋਇਆ, ਫਿਰ ਬਨਾਸਰ ਬਾਗ ਬਾਬਾ ਜੀ ਦੇ ਦੀਵਾਨ ਲੱਗਣ ਲੱਗੇ। ਸੰਗਤ ਦਾ ਕਾਫੀ ਇਕੱਠ ਹੁੰਦਾ ਹੈ। ਰਾਤ ਦੇ ਦੀਵਾਨ ਬਨਾਰਸ ਬਾਗ ਲੱਗ ਰਹੇ ਹਨ। ਦਿਨੇ ਆਸੇ-ਪਾਸੇ ਦੇ ਪਿੰਡਾਂ ਨੂੰ ਤਾਰਦੇ ਹਨ। ਇੱਥੋਂ ਪਿੰਡ ਅਕੋਈ ਇਤਿਹਾਸੀ ਗੁਰਦੁਆਰੇ ਜਾ ਕੇ ਦੀਵਾਨ ਲਾਏ। ਪਿੰਡ ਲੱਡੇ ਵੀ ਦੀਵਾਨ ਲਗਾਏ।
ਸਾਖੀ ਪਿੰਡ ਲੱਡੇ ਦੀ। ਪਿੰਡ ਲੱਡੇ ਦੀ ਸੰਗਤ ਨੇ ਸੰਗਰੂਰ ਆ ਕੇ ਬਾਬਾ ਜੀ ਪਾਸ ਬੇਨਤੀ ਕੀਤੀ। ਸਰਦਾਰ ਬੰਤਾ ਸਿੰਘ ਜੀ, ਭਾਈ ਮਿੱਤ ਸਿੰਘ ਜੀ, ਭਾਈ ਬਲਵਿੰਦਰ ਸਿੰਘ ਜੀ, ਜੋ ਕਿ ਪਿੰਡ ਕਲਾਲੇ ਤੋਂ ਸਨ, ਇਹ ਲੱਡੇ ਪਿੰਡ ਵਿਆਹੇ ਸਨ। ਇਹਨਾਂ ਨੇ ਹੋਰ ਸੰਗਤ ਨਾਲ ਲੈ ਕੇ ਬਾਬਾ ਜੀ ਪਾਸ ਬੇਨਤੀ ਕੀਤੀ ਕਿ ਸਾਡੇ ਪਿੰਡ ਗੁਰਦੁਆਰੇ ਬਿਰਕਤ ਨਿਰਬਿਘਨ ਸਿੰਘ ਜੀ ਰਹਿੰਦੇ ਹਨ। ਉਹਨਾਂ ਨੇ ਬੇਨਤੀ ਕੀਤੀ ਹੈ, ਆਪ ਜੀ ਦੇ ਵਾਸਤੇ ਇੱਕ ਪੱਗ ਤੇ ਕੁਝ ਮਾਇਆ ਭੇਜੀ ਹੈ। ਬਾਬਾ ਜੀ ਨੇ ਪੱਗ ਤਾਂ ਰੱਖ ਲਈ, ਉਹਨਾਂ ਦੀ ਮਾਇਆ ਵਾਪਸ ਕਰ ਦਿੱਤੀ। ਸੰਤ ਜੀ ਵਾਸਤੇ ਲੈਚੀਆਂ, ਬਦਾਮ ਦਾ ਪ੍ਰਸ਼ਾਦ ਦੇ ਕੇ ਬਚਨ ਕੀਤਾ, ਤੁਸੀਂ ਚੱਲ ਕੇ ਤਿਆਰੀ ਕਰੋ, ਅਸੀਂ ਕੱਲ੍ਹ ਨੂੰ ਦਿਨੇ 10 ਵਜੇ ਆਵਾਂਗੇ। ਅਗਲੇ ਦਿਨ ਪਿਆਰੇ ਬਾਬਾ ਜੀ ਪਿੰਡ ਲੱਡੇ ਪਹੁੰਚੇ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦੇ ਗੁਰਦੁਆਰੇ ਦੀਵਾਨ ਲੱਗਿਆ। ਬਹੁਤ ਇਕੱਠ ਹੋਇਆ। ਸੰਗਤ ਨੇ ਕਥਾ ਕੀਰਤਨ ਦਾ ਲਾਭ ਉਠਾਇਆ। ਸਮਾਪਤੀ ਤੋਂ ਬਾਅਦ ਸੰਤ ਬਰਕਤ ਨਿਰਬਿਘਨ ਸਿੰਘ ਜੀ ਨੇ ਬਾਬਾ ਜੀ ਨੂੰ ਬਸਤਰ ਅਤੇ ਪ੍ਰਸ਼ਾਦ ਪੇਸ਼ ਕੀਤਾ ਅਤੇ ਦੱਸਿਆ ਕਿ ਮੈਂ ਗੁਰਦੁਆਰੇ ਮਸਤੂਆਣੇ ਤੋਂ ਆ ਕੇ ਇੱਥੇ ਸੇਵਾ ਕਰ ਰਿਹਾ ਹਾਂ। ਮੈਂ ਬਾਬਾ ਅਤਰ ਸਿੰਘ ਜੀ ਦਾ ਸੇਵਕ ਹਾਂ। ਤਾਂ ਬਾਬਾ ਜੀ ਬੜੇ ਖੁਸ਼ ਹੋਏ ਤੇ ਬਚਨ ਕੀਤਾ, ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ। ਆਪ ਜੀ ਨੂੰ ਤਾਂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਦੀ ਸੇਵਾ ਮਿਲੀ ਹੈ। ਤਕੜੇ ਹੋਵੋ, ਸੇਵਾ ਕਰਕੇ ਬਖਸ਼ਿਸ਼ਾਂ ਪ੍ਰਾਪਤ ਕਰੋ। ਇਸ ਤਰ੍ਹਾਂ ਦੇ ਬਚਨ ਕਰਕੇ ਮਹਾਂਪੁਰਖਾਂ ਨਾਲ ਵਿਚਾਰ ਕਰਕੇ ਪਿੰਡ ਲੱਡੇ ਤੋਂ ਵਾਪਸ ਆਉਂਦੇ ਪਿੰਡ ਅਕੋਈ ਦੀ ਸੰਗਤ ਦੇ ਬੇਨਤੀ ਕਰਨ ਤੇ ਪਿੰਡ ਅਕੋਈ ਦੀਵਾਨ ਲਾ ਕੇ ਵਾਪਸ ਸੰਗਰੂਰ ਆਪਣੇ ਆਸਣ ਤੇ ਆ ਗਏ। ਸਾਖੀ ਜਗਰਾਉਂ ਦੇ ਸਿੰਘਾਂ ਦੀ। ਜਗਰਾਉਂ ਲੋਪੋਪਤੀ ਤੋਂ ਭਾਈ ਕਰਮ ਸਿੰਘ, ਗੁਰਦਿਆਲ ਸਿੰਘ, ਕੁਲਵੰਤ ਸਿੰਘ, ਗੁਰਦੇਵ ਸਿੰਘ, ਇਹਨਾਂ ਨੇ ਸਲਾਹ ਕੀਤੀ, ਕਹਿੰਦੇ ਜੇ ਇਸ ਵਾਰ ਆਪਣੀ ਸਾਉਣੀ ਦੀ ਫਸਲ ਚੰਗੀ ਹੋ ਜਾਵੇ ਤਾਂ ਆਪਾਂ ਰਲ ਕੇ ਅਖੰਡ ਪਾਠ ਕਰਵਾਈਏ ਤੇ ਨਾਲੇ ਬਾਬਾ ਜੀ ਨੂੰ ਨਾਨਕਸਰ ਤੋਂ ਲਿਆ ਕੇ ਦੀਵਾਨ ਲਗਵਾਈਏ। ਇਹ ਸੋਚ ਕੇ ਇਹਨਾਂ ਚਾਰਾਂ ਨੇ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕੀਤੀ। ਗੁਰੂ ਦੀ ਐਸੀ ਕਿਰਪਾ ਹੋਈ, ਫਸਲ ਬਹੁਤ ਜ਼ਿਆਦਾ ਹੋ ਗਈ ਅਤੇ ਚੰਗੇ ਪੈਸੇ ਵੱਟੇ ਗਏ। ਇਹ ਬਹੁਤ ਖੁਸ਼ ਹੋਏ। ਇਹ ਸੋਚਦੇ ਹਨ, ਹੁਣ ਆਪਾਂ ਅਖੰਡ ਪਾਠ ਕਰਵਾਈਏ। ਕੱਤੇ ਮੱਘਰ ਵਿੱਚ ਸਾਉਣੀ ਸੰਭਾਲ ਕੇ ਕਣਕ ਦੀ ਬਿਜਾਈ ਕਰਕੇ ਇਹ ਸਾਰੇ ਜਣੇ ਕੁਝ ਹੋਰ ਬੰਦੇ ਨਾਲ ਲੈ ਕੇ ਨਾਨਕਸਰ ਬਾਬਾ ਜੀ ਨੂੰ ਲੈਣ ਗਏ। ਜਾ ਕੇ ਪਤਾ ਲੱਗਾ ਬਾਬਾ ਜੀ ਤਾਂ ਬਾਹਰ ਸੰਗਤਾਂ ਨੂੰ ਤਾਰਨ ਗਏ ਹਨ। ਤਾਂ ਇਹ ਵਾਪਸ ਮੁੜ ਆਏ। ਇਹ ਇੱਥੇ ਦੁਬਾਰਾ ਬੇਨਤੀ ਕਰਨ ਆਏ ਤੇ ਪਤਾ ਲੱਗਾ ਬਾਬਾ ਜੀ ਤਾਂ ਭਦੌੜ ਦੀਵਾਨ ਲਾ ਰਹੇ ਹਨ।
ਇਹ ਚਾਰੇ ਜਣੇ ਆਪਣੇ ਨਾਲ 5-10 ਬੰਦੇ ਹੋਰ ਲੈ ਕੇ ਭਦੌੜ ਪਹੁੰਚ ਗਏ। ਇਹਨਾਂ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀ ਕਿਰਪਾ ਕਰੋ, ਸਾਨੂੰ ਜਗਰਾਉਂ ਕੁਝ ਸਮਾਂ ਦਿਓ, ਨਾਲ ਅਸੀਂ ਅਖੰਡ ਪਾਠ ਵੀ ਕਰਵਾਉਣਾ ਹੈ। ਬਾਬਾ ਜੀ ਕਹਿਣ ਲੱਗੇ, ਹੁਣ ਅਸੀਂ ਇਸ ਇਲਾਕੇ ਵਿੱਚ ਸਮਾਂ ਦੇ ਰਹੇ ਹਾਂ, ਕਾਫੀ ਸੰਗਤਾਂ ਅੰਮ੍ਰਿਤ ਛਕ ਕੇ ਲਾਭ ਉਠਾ ਰਹੀਆਂ ਹਨ। ਜਦੋਂ ਅਸੀਂ ਨਾਨਕਸਰ ਆ ਗਏ ਉਦੋਂ ਆਇਓ, ਉਦੋਂ ਤੁਹਾਨੂੰ ਸਮਾਂ ਦੇਵਾਂਗੇ। ਇਹ ਵਾਪਸ ਜਗਰਾਉਂ ਆ ਗਏ। ਬਾਬਾ ਜੀ ਇੱਥੋਂ ਹੀ ਬਰਨਾਲੇ ਜਾ ਪਹੁੰਚੇ। ਉੱਥੇ ਕਈ ਦਿਨ ਦੀਵਾਨ ਲੱਗਦੇ ਰਹੇ। ਇੱਥੋਂ ਹੀ ਸੰਗਰੂਰ ਦੀ ਸੰਗਤ ਦੀ ਬੇਨਤੀ ਮੰਨ ਕੇ ਸੰਗਰੂਰ ਜਾ ਪਹੁੰਚੇ। ਬਨਾਸਰ ਬਾਗ ਵਿੱਚ ਦੀਵਾਨ ਲੱਗਣੇ ਸ਼ੁਰੂ ਹੋ ਗਏ। ਪੋਹ ਦਾ ਮਹੀਨਾ ਚੜ੍ਹ ਗਿਆ। ਜਗਰਾਉਂ ਵਾਲੇ ਸੋਚਣ ਲੱਗੇ, ਆਪਾਂ ਤਾਂ ਸੁਖਨਾ ਦਾ ਪਾਠ ਕਰਵਾਉਣਾ ਹੈ, ਆਪਾਂ ਪਛੜਦੇ ਜਾ ਰਹੇ ਹਾਂ, ਚਲੋ ਬਾਬਾ ਜੀ ਨੂੰ ਬੇਨਤੀ ਕਰਕੇ ਲੈ ਕੇ ਆਈਏ। 5-6 ਜਣੇ ਇਕੱਠੇ ਹੋ ਕੇ ਸੰਗਰੂਰ ਜਾ ਪਹੁੰਚੇ ਤੇ ਬੇਨਤੀ ਕੀਤੀ, ਬਾਬਾ ਜੀ ਤੁਸੀਂ ਤਾਂ ਅੱਗੇ ਤੋਂ ਅੱਗੇ ਹੀ ਤੁਰੇ ਜਾਂਦੇ ਹੋ, ਹੁਣ ਤਾਂ ਪਿੱਛੇ ਨਾਨਕਸਰ ਮੋੜਾ ਕਰੋ। ਕਿਰਪਾ ਕਰਕੇ ਸਾਨੂੰ ਜਗਰਾਉਂ ਟਾਈਮ ਦਿਓ, ਅਸੀਂ ਪਾਠ ਕਰਵਾਉਣ ਤੋਂ ਪਛੜੇ ਜਾ ਰਹੇ ਹਾਂ। ਬਾਬਾ ਜੀ ਕਹਿਣ ਲੱਗੇ, ਹੁਣ ਅਸੀਂ ਛੇਤੀ ਹੀ ਨਾਨਕਸਰ ਆ ਜਾਣਾ ਹੈ, ਆ ਕੇ ਤੁਹਾਨੂੰ ਟਾਈਮ ਦੇਵਾਂਗੇ। ਤੁਸੀਂ 1-2 ਦਿਨ ਇੱਥੇ ਰਹਿ ਕੇ ਛਕੋ ਛਕਾਓ, ਨਾਲੇ ਦੀਵਾਨ ਦੇਖੋ। ਇਹਨਾਂ ਨੇ ਸੱਤ ਬਚਨ ਕਹਿ ਕੇ 2 ਦਿਨ ਦੀਵਾਨ ਸੁਣੇ ਅਤੇ ਤੀਸਰੇ ਦਿਨ ਸ਼ਾਮ ਨੂੰ 6 ਵਜੇ ਗੁਰਦਿਆਲ ਸਿੰਘ ਨਾਲ ਦਿਆਂ ਨੂੰ ਕਹਿਣ ਲੱਗਾ, ਤੁਸੀਂ ਤਾਂ ਪਿੱਛੇ ਮੁੜਨ ਦੀ ਗੱਲ ਹੀ ਨਹੀਂ ਕਰਦੇ, ਮੈਨੂੰ ਤਾਂ ਜ਼ਰੂਰੀ ਕੰਮ ਹੈ। ਦੂਜੇ ਕਹਿਣ ਲੱਗੇ, ਕੰਮ ਤਾਂ ਸਾਨੂੰ ਵੀ ਹੈ, ਚਲੋ ਆਪਾਂ ਹੁਣੇ ਹੀ ਗੱਡੀ ਚੜ੍ਹ ਕੇ ਚੱਲਦੇ ਹਾਂ। ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਬਾਬਾ ਜੀ ਕੋਲ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ ਸਾਨੂੰ ਪਿੱਛੇ ਕੰਮ ਹੈ, ਸਾਨੂੰ ਹੁਣ ਜਾਣ ਦੀ ਆਗਿਆ ਦੇਵੋ। ਬਾਬਾ ਜੀ ਕਹਿੰਦੇ, ਹੁਣ ਤਾਂ ਕੁਵੇਲਾ ਹੋ ਗਿਆ, ਪੋਹ ਦਾ ਮਹੀਨਾ ਹੈ, ਠੰਢ ਹੈ, ਕੱਲ੍ਹ ਨੂੰ ਦਿਨ ਚੜ੍ਹੇ ਚਲੇ ਜਾਇਓ। ਇਹ ਕਹਿਣ ਲੱਗੇ, ਜੀ ਕੋਈ ਠੰਢ ਨਹੀਂ ਹੈ, ਅਸੀਂ ਪਹੁੰਚ ਜਾਵਾਂਗੇ, ਪਰ ਅਸੀਂ ਜ਼ਰੂਰ ਜਾਣਾ ਹੈ। ਬਾਬਾ ਜੀ ਨੇ 2 ਵਾਰ ਇਹਨਾਂ ਨੂੰ ਠਹਿਰਨ ਲਈ ਕਿਹਾ, ਪਰ ਇਹਨਾਂ ਨੇ ਜਿੱਦ ਕਰਕੇ ਆਗਿਆ ਲੈ ਹੀ ਲਈ। ਜਦੋਂ ਸੰਗਰੂਰ ਸਟੇਸ਼ਨ 'ਤੇ ਪਹੁੰਚੇ ਤਾਂ ਪਤਾ ਲੱਗਾ ਗੱਡੀ ਪਛੜ ਗਈ। 7:15 ਤਾਂ ਸਟੇਸ਼ਨ 'ਤੇ ਹੀ ਵੱਜ ਗਏ। ਗੱਡੀ ਲੇਟ ਚੱਲੀ ਤੇ 10 ਵਜੇ ਇਹ ਲੁਧਿਆਣੇ ਸਟੇਸ਼ਨ 'ਤੇ ਆ ਕੇ ਉਤਰੇ। ਅੱਗੇ ਫਿਰ ਗੱਡੀ ਨਾ ਮਿਲੀ, ਕਿਉਂਕਿ ਇਸ ਦੇ ਟਾਈਮ ਵਿੱਚ ਵੀ ਕਾਫੀ ਦੇਰ ਸੀ। ਇੱਥੇ ਖੜ੍ਹੇ ਕੰਬੀ ਜਾਂਦੇ ਹਨ ਤੇ ਨਾਲੇ ਪਛਤਾਵਾ ਕਰਦੇ ਹਨ ਕਿ ਆਪਾਂ ਬਾਬਾ ਜੀ ਦਾ ਬਚਨ ਨਹੀਂ ਮੰਨਿਆ, ਹੁਣ ਖੱਜਲ ਖੁਆਰ ਹੋ ਰਹੇ ਹਾਂ। ਇਹ ਸੋਚਦੇ ਸੋਚਦੇ ਕਲਗੀਧਰ ਗੁਰਦੁਆਰੇ ਪਹੁੰਚ ਗਏ ਰਾਤ ਕੱਟਣ ਲਈ। ਇੱਥੇ ਕਮਰਾ ਤਾਂ ਮਿਲ ਗਿਆ, ਪਰ ਇਹਨਾਂ ਉੱਤੇ ਕੱਪੜਾ ਕੋਈ ਨਹੀਂ ਸੀ। ਕਮਰੇ ਵਿੱਚ ਇੱਕ ਦਰੀ ਹੀ ਸੀ। ਇਹ ਲਾਈਨ ਵਿੱਚ ਸਾਰੇ ਇਕੱਠੇ ਹੋ ਕੇ ਇੱਕ ਦੂਸਰੇ ਦੇ ਨਾਲ ਲੱਗ ਕੇ ਪੈ ਗਏ। ਜਦੋਂ ਰਾਤ ਦਾ 1 ਵੱਜਿਆ ਤਾਂ ਗੁਰਦਿਆਲ ਸਿੰਘ ਦੇ ਠੰਢ ਨਾਲ ਦਰਦ ਹੋਣ ਲੱਗ ਪਿਆ, ਤਾਂ ਇਹ ਕਹਿਣ ਲੱਗਾ, ਭਰਾਵੋ ਮੈਂ ਤਾਂ ਗਿਆ। ਦੂਸਰੇ ਪਾਸਿਓਂ ਉੱਠ ਕੇ ਜੇਠਾ ਸਿੰਘ ਕੋਲ ਆ ਬੈਠਾ, ਕਹਿਣ ਲੱਗਾ, ਤਕੜਾ ਹੋ, ਕੋਈ ਨਹੀਂ, ਠੀਕ ਹੋ ਜਾਵੇਂਗਾ। ਜਦੋਂ ਇਹ 4-5 ਮਿੰਟ ਬੈਠਾ ਤਾਂ ਇਸ ਨੂੰ ਵੀ ਠੰਡ ਨੇ ਜ਼ੋਰ ਪਾ ਲਿਆ ਤਾਂ ਇਹ ਕਹਿਣ ਲੱਗਾ, ਭਰਾਵੋ, ਮੈਂ ਤਾਂ ਆਪ ਔਖਾ ਹੋ ਗਿਆ। ਦੂਜੇ ਨਾਲੇ ਤਾਂ ਠਰੀ ਜਾਣ ਤੇ ਨਾਲੇ ਸੋਚਣ, ਹੁਣ ਰਾਤ ਨੂੰ 1 ਵਜੇ ਆਪਾਂ ਕੀ ਕਰੀਏ। ਆਪਾਂ ਬਾਬਾ ਜੀ ਦਾ ਬਚਨ ਨਹੀਂ ਮੰਨਿਆ, ਇਸੇ ਲਈ ਤੰਗ ਹੋ ਰਹੇ ਹਾਂ। ਕਰਮ ਸਿੰਘ ਕਹਿਣ ਲੱਗਾ, ਬਾਬਾ ਜੀ ਨੇ ਆਪਾਂ ਨੂੰ ਕਿੰਨੀ ਵਾਰ ਕਿਹਾ ਸੀ ਕਿ ਠੰਡ ਹੈ, ਤੁਸੀਂ ਨਾ ਜਾਵੋ, ਪਰ ਆਪਾਂ ਕਿਹੜਾ ਬਚਨ ਮੰਨਿਆ। ਗੁਰਮੇਲ ਸਿੰਘ ਕਹਿਣ ਲੱਗਾ, ਹੁਣ ਮੰਨ ਲਵੋ, ਆਪਾਂ ਅਰਦਾਸ ਕਰਕੇ ਭੁੱਲ ਬਖਸ਼ਾ ਲਓ, ਬਾਬਾ ਜੀ ਤਾਂ ਦਿਆਲੂ ਹਨ। ਮੱਘਰ ਸਿੰਘ ਕਹਿਣ ਲੱਗਾ, ਭੁੱਲ ਉਦੋਂ ਹੀ ਬਖਸ਼ਾਓਗੇ ਜਦੋਂ ਕੋਈ ਭਾਣਾ ਵਾਪਰ ਗਿਆ। ਛੇਤੀ ਕਰੋ, ਅਰਦਾਸ ਕਰਕੇ ਇਹਨਾਂ ਸਿੰਘਾਂ ਦੀ ਖੈਰ ਮੰਗੋ ਅਤੇ ਬਾਬਾ ਜੀ ਤੋਂ ਮਾਫ਼ੀ ਮੰਗ ਲਵੋ। ਗੁਰਦੇਵ ਸਿੰਘ ਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਅਸੀਂ ਸੁੱਖ ਸ਼ਾਂਤੀ ਨਾਲ ਘਰ ਪਹੁੰਚ ਜਾਈਏ, ਤੇ ਨਾਲ ਹੀ ਬੇਨਤੀ ਕੀਤੀ, ਬਾਬਾ ਜੀ, ਸਾਥੋਂ ਭੁੱਲ ਹੋ ਗਈ, ਤੁਹਾਡਾ ਬਚਨ ਮੋੜ ਦਿੱਤਾ। ਜਦੋਂ ਅਰਦਾਸ ਦੀ ਸਮਾਪਤੀ ਹੋਈ ਤਾਂ ਉਸੇ ਵਕਤ ਹੀ ਪਹਿਰੇ ਵਾਲਾ ਸਿੰਘ ਕੋਲ ਆ ਗਿਆ ਤੇ ਕਹਿਣ ਲੱਗਾ, ਸਿੰਘੋ, ਠੰਡ ਤਾਂ ਨਹੀਂ ਲੱਗਦੀ, ਤੁਹਾਨੂੰ ਕੱਪੜੇ ਮਿਲੇ ਹਨ ਜਾਂ ਨਹੀਂ? ਇਹ ਕਹਿੰਦੇ, ਜੀ ਠੰਡ ਨੇ ਤਾਂ ਸਾਨੂੰ ਇਕੱਠੇ ਕੀਤਾ ਹੈ। ਇਹ ਕਹਿਣ ਲੱਗਾ, ਤੁਸੀਂ ਪਹਿਲਾਂ ਦੱਸ ਦੇਣਾ ਸੀ। ਇਸ ਨੇ ਜਾ ਕੇ ਰਜਾਈਆਂ ਬਿਸਤਰਿਆਂ ਵਾਲਾ ਕਮਰਾ ਖੋਲ੍ਹ ਦਿੱਤਾ। ਕਹਿਣ ਲੱਗਾ, ਲਓ ਚੱਕ ਲਵੋ ਜਿੰਨੇ ਬਿਸਤਰਿਆਂ ਦੀ ਲੋੜ ਹੈ। ਇਹਨਾਂ ਨੇ ਤਕੜੀਆਂ ਰਜਾਈਆਂ ਤੇ ਗਦੈਲੇ ਚੁੱਕ ਕੇ ਲੈ ਆਂਦੇ। ਬਿਸਤਰੇ ਵਿਛਾ ਕੇ ਦੋ ਦੋ ਰਜਾਈਆਂ ਲੈ ਕੇ ਪੈ ਗਏ। ਸਾਰੇ ਕਹਿਣ ਲੱਗੇ, ਧੰਨ ਬਾਬਾ ਜੀ ਨੇ ਬੜੀ ਛੇਤੀ ਅਰਦਾਸ ਸੁਣੀ, ਆਪਣੇ ਬੰਦੇ ਵੀ ਤਕੜੇ ਹੋ ਗਏ। ਇਹ ਚੰਗੀ ਤਰ੍ਹਾਂ ਨਿੱਘੇ ਹੋ ਕੇ ਸੌਂ ਗਏ ਅਤੇ ਸਵੇਰੇ ਦਿਨ ਚੜ੍ਹੇ ਲੁਧਿਆਣੇ ਤੋਂ ਗੱਡੀ ਚੜ੍ਹ ਕੇ ਜਗਰਾਉਂ ਆ ਉਤਰੇ ਤੇ ਖੁਸ਼ੀ-ਖੁਸ਼ੀ ਆਪੋ ਆਪਣੇ ਘਰ ਪਹੁੰਚ ਗਏ। ਸਾਖੀ ਭਾਈ ਸੁਰਜੀਤ ਸਿੰਘ ਜੀ ਦੀ। ਪਿਆਰੇ ਬਾਬਾ ਜੀ ਸੰਗਰੂਰ ਦੇ ਇਲਾਕੇ ਦੀਆਂ ਸੰਗਤਾਂ ਨੂੰ ਤਾਰ ਰਹੇ ਹਨ। ਸ਼ਾਮਾਂ ਦੇ ਦੀਵਾਨ ਬਨਾਸਰ ਬਾਗ ਵਿੱਚ ਲੱਗ ਰਹੇ ਹਨ। ਦੀਵਾਨ ਵਿੱਚ ਬਹੁਤ ਇਕੱਠ ਹੋ ਰਿਹਾ ਹੈ। ਪਿੰਡ ਲੱਡਾ ਭੁੰਦੜ ਤੋਂ ਭਾਈ ਸੁਰਜੀਤ ਸਿੰਘ ਜੀ ਸੰਗਰੂਰ ਆਪ ਦੀਆਂ ਭੈਣਾਂ ਨੂੰ ਮਿਲਣ ਵਾਸਤੇ ਆਇਆ। ਵੱਡੀ ਭੈਣ ਚੰਦ ਕੌਰ ਪਤੀ ਦਇਆ ਸਿੰਘ, ਛੋਟੀ ਭੈਣ ਸੁਰਜੀਤ ਕੌਰ ਪਤੀ ਸਾਧੂ ਸਿੰਘ ਜੀ, ਜੋ ਸ਼ਾਮ ਨੂੰ ਬਾਬਾ ਜੀ ਦਾ ਦੀਵਾਨ ਸੁਣਨ ਜਾਣ ਲੱਗੇ। ਇਹਨਾਂ ਨੇ ਸੁਰਜੀਤ ਸਿੰਘ ਨੂੰ ਕਿਹਾ ਕਿ ਕਲੇਰਾਂ ਵਾਲੇ ਬਾਬਾ ਜੀ ਦੇ ਦੀਵਾਨ ਲੱਗ ਰਹੇ ਹਨ, ਤੂੰ ਵੀ ਚੱਲ, ਦਰਸ਼ਨਾਂ ਦਾ ਕਥਾ ਕੀਰਤਨ ਦਾ ਲਾਭ ਉਠਾ ਲੈ। ਇਸ ਦਾ ਮਨ ਤਾਂ ਨਹੀਂ ਕਰਦਾ ਸੀ, ਪਰ ਮਜਬੂਰ ਕਰਨ ਤੇ ਨਾਲ ਤੁਰ ਪਿਆ। ਸੋਚਦਾ ਜਾਂਦਾ ਹੈ ਕਿ ਮਨਾ ਥੱਕੇ ਸੀ, ਸੌਣਾ ਸੀ, ਚਲੋ ਉੱਥੇ ਹੀ ਬੈਠ ਕੇ ਸੌਂ ਲਵਾਂਗੇ। ਇਸ ਤਰ੍ਹਾਂ ਜਕਦਾ ਜਕਾਉਂਦਾ ਤੁਰ ਪਿਆ। ਅੱਗੇ ਇਕੱਠ ਜ਼ਿਆਦਾ ਸੀ। ਇਸ ਦੀਆਂ ਭੈਣਾਂ ਭਣੋਈਏ ਤਾਂ ਅੱਗੇ ਪਹੁੰਚ ਗਏ, ਪਰ ਸੁਰਜੀਤ ਸਿੰਘ ਪਿੱਛੇ ਹੀ ਸੰਗਤ ਵਿੱਚ ਬੈਠ ਗਿਆ।
ਸੈਕਟਰੀ ਨੇ ਬੋਲਿਆ ਕਿ ਸਾਧ ਸੰਗਤ ਜੀ, ਹੁਣ ਬਾਬਾ ਜੀ ਸਮਾਂ ਲਾਉਣਗੇ। ਸੁਰਜੀਤ ਸਿੰਘ ਨੇ ਸੋਚਿਆ ਕਿ ਇਹਨਾਂ ਨਾਲ ਦੋ ਚਾਰ ਹੋਰ ਚਿਮਟੇ ਢੋਲਕੀਆਂ ਵਾਲੇ ਹੋਣਗੇ ਜੋ ਕੀਰਤਨ ਕਰਨਗੇ। ਪਰ ਬਾਬਾ ਜੀ ਨੇ ਦਰਗਾਹੀ ਅੰਮ੍ਰਿਤ ਬਚਨ ਸ਼ੁਰੂ ਕਰ ਦਿੱਤੇ। ਬਚਨ ਕੀਤੇ, ਸ਼ੇਰਾਂ ਦੇ ਪੁੱਤਰ ਗਿੱਦੜਾਂ ਵਿੱਚ ਰਲੇ ਫਿਰਦੇ ਹਨ। ਕਿਵੇਂ ਸਿੱਖਾਂ ਦੇ ਪੁੱਤਰ ਹੋ ਕੇ ਦਾੜ੍ਹੀਆਂ ਕੇਸ ਕਟਾ ਕੇ ਸ਼ਰਾਬ ਪੀ ਕੇ ਗੁਰੂ ਨੂੰ ਭੁੱਲੇ ਫਿਰਦੇ ਹਨ। ਅਸੀਂ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾ ਕੇ ਗੁਰੂ ਦੇ ਲੜ ਲਾਉਣਾ ਹੈ। ਬਾਬਾ ਜੀ ਦੇ ਇਹ ਬਚਨ ਸੁਣ ਸੁਣ ਕੇ ਸੁਰਜੀਤ ਸਿੰਘ ਦਾ ਮਨ ਪਿਘਲ ਗਿਆ। ਰੋਮ ਰੋਮ ਵਿੱਚ ਸੇਕ ਨਿਕਲ ਕੇ ਮਨ ਹੌਲਾ ਹੁੰਦਾ ਜਾਂਦਾ ਹੈ। ਕਿਧਰੇ ਹੀ ਨੀਂਦਾਂ ਚੱਕੀਆਂ ਗਈਆਂ। ਮਨ ਨੂੰ ਬਚਨਾਂ ਦਾ ਆਨੰਦ ਆ ਰਿਹਾ ਹੈ। ਸੋਚਦਾ ਹੈ, ਮਨਾ, ਇਹ ਤਾਂ ਇੱਕ ਇੱਕ ਬਚਨ ਤੇਰੇ ਪਰਥਾਏ ਹੋ ਰਿਹਾ ਹੈ। ਇਸ ਤਰ੍ਹਾਂ ਅੰਮ੍ਰਿਤ ਬਚਨ ਸੁਣ ਕੇ ਘਰ ਆ ਪਿਆ। ਹੁਣ ਬਾਬਾ ਜੀ ਦੇ ਬਚਨ ਮਨ ਵਿੱਚ ਘੁੰਮ ਰਹੇ ਹਨ। ਨਿੱਤ ਦੀਵਾਨ ਵਿੱਚ ਜਾਂਦਾ ਹੈ, ਮਨ ਨੂੰ ਨਵਾਂ ਹੀ ਰੰਗ ਚੜ੍ਹਦਾ ਹੈ। ਪਿਛਲੇ ਦਿਨਾਂ ਵਿੱਚ ਅੰਮ੍ਰਿਤ ਛਕ ਕੇ ਸਿੰਘ ਸਜ ਗਿਆ। ਅੰਮ੍ਰਿਤ ਛਕ ਕੇ ਆਪਣੇ ਪਿੰਡ ਪਹੁੰਚ ਗਿਆ। ਮਨ ਬੈਰਾਗ ਵਿੱਚ ਰਹਿੰਦਾ ਹੈ, ਨਿਤਨੇਮ ਪੂਰਾ ਕਰਦਾ ਹੈ। ਇਹ ਪਿੰਡ ਗੰਡਾ ਸਿੰਘ ਵਾਲੇ ਜੋ ਬੜੀ ਟਿੱਬੇ ਪਿੰਡ ਕੋਲ ਹੈ, ਇੱਥੇ ਮੱਝ ਖਰੀਦਣ ਆਇਆ। ਮੱਝ ਵਾਲੇ ਕਹਿੰਦੇ, ਅਸੀਂ ਅੱਜ ਮੱਝ ਚੋ ਲਈ, ਤੁਸੀਂ ਰਾਤ ਇੱਥੇ ਠਹਿਰੋ, ਤੜਕੇ ਮੱਝ ਚੋ ਕੇ ਦਿਖਾਵਾਂਗੇ। ਇਸ ਦਾ ਮੰਜਾ ਘਰ ਅੱਗੇ ਜੋ ਧਰਮਸ਼ਾਲਾ ਸੀ ਉੱਥੇ ਡਾਹ ਦਿੱਤਾ। ਕੁਦਰਤੀ ਇਸੇ ਧਰਮਸ਼ਾਲਾ ਵਿੱਚ ਰਾਤ ਨੂੰ ਬਰਾਤ ਆ ਉਤਰੀ। ਸੁਰਜੀਤ ਸਿੰਘ ਸੋਚਦਾ ਹੈ, ਮਨਾ ਕਸੂਤੇ ਹੀ ਆ ਫਸੇ, ਨਿਤਨੇਮ ਵਿੱਚ ਬਿਘਨ ਪਵੇਗਾ, ਇਹਨਾਂ ਨੇ ਸ਼ਰਾਬ ਪੀ ਕੇ ਅਵਾ ਤਵਾ ਬੋਲਣਾ ਹੈ। ਪਰ ਇਹਨਾਂ ਬਰਾਤੀਆਂ ਨੇ ਬਚਨ ਸ਼ੁਰੂ ਕੀਤੇ। ਇੱਕ ਕਹਿੰਦਾ, ਹਨੂਮਾਨ ਦੀ ਪੂਛ ਕਿਵੇਂ ਲੱਗੀ ਸੀ ਅਤੇ ਕਿੱਡੀ ਕੁ ਸੀ ਜਿਸ ਨੇ ਲੰਕਾ ਸਾੜ ਦਿੱਤੀ। ਦੂਜਾ ਕਹਿੰਦਾ, ਛੱਡ ਪਿਛਲੀਆਂ ਗੱਲਾਂ, ਕੋਈ ਆਪਦੀ ਹੱਡ ਬੀਤੀ ਸੁਣਾ ਜਾਂ ਮੈਥੋਂ ਸੁਣ ਲੈ। ਤਾਂ ਦੂਜਾ ਕਹਿੰਦਾ, ਸੁਣਾ ਫਿਰ। ਇਹ ਬਰਾਤ ਪਿੰਡ ਬਸੀਆਂ ਤੋਂ ਸੀ ਜੋ ਬਾਬਾ ਜੀ ਦੇ ਪਿੰਡ ਝੋਰੜਾ ਤੋਂ 3 ਕਿਲੋਮੀਟਰ ਦੀ ਦੂਰੀ ਤੇ ਹੈ। ਇਹ ਪ੍ਰੇਮੀ ਕਹਿੰਦਾ, ਮੇਰੀ ਘਰਵਾਲੀ ਬਹੁਤ ਬਿਮਾਰ ਹੋ ਗਈ, ਬੜਾ ਇਲਾਜ ਕਰਾਇਆ ਪਰ ਠੀਕ ਨਾ ਹੋਈ। ਬਚਣ ਦੀ ਬੇਆਸ ਹੋ ਗਈ। ਰਾਤ ਨੂੰ ਜ਼ਿਆਦਾ ਢਿੱਲੀ ਹੋ ਗਈ ਤਾਂ ਮੇਰੀ ਮਾਤਾ ਬੜੀ ਹੀ ਉਦਾਸ ਹੋ ਗਈ। 12 ਕੁ ਵਜੇ ਮੈਂ ਬਾਬਾ ਈਸ਼ਰ ਸਿੰਘ ਨੂੰ ਯਾਦ ਕਰੀ ਜਾਂਦਾ ਹਾਂ ਕਿ ਬਾਬਾ ਜੀ ਕਿਰਪਾ ਕਰੋ, ਮੇਰੀ ਘਰਵਾਲੀ ਠੀਕ ਹੋ ਜਾਵੇ। ਇਸ ਤਰ੍ਹਾਂ ਬੇਨਤੀ ਕਰਦਿਆਂ ਮੇਰੀ ਅੱਖ ਲੱਗ ਗਈ। ਕੀ ਦੇਖਿਆ, ਮੇਰੇ ਚਾਰ ਚੁਫੇਰੇ ਅੱਗ ਦੇ ਭਾਂਬੜ ਮੱਚ ਰਹੇ ਹਨ। ਬਾਬਾ ਈਸ਼ਰ ਸਿੰਘ ਜੀ ਗੱਡੀ ਲੈ ਕੇ ਆਏ, ਮੈਨੂੰ ਅੱਗ ਵਿੱਚੋਂ ਬਾਹਰ ਕੱਢਿਆ। ਜਿਸ ਵੇਲੇ ਮੈਂ ਉਹਨਾਂ ਦੇ ਮਗਰ ਤੁਰਨ ਲੱਗਿਆ ਤਾਂ ਮੈਨੂੰ ਰੋਕ ਦਿੱਤਾ। ਕਹਿੰਦੇ, ਇਹ ਤੇਰਾ ਰਸਤਾ ਨਹੀਂ, ਅਸੀਂ ਤਾਂ ਤੈਨੂੰ ਇਸ ਸੰਕਟ ਵਿੱਚੋਂ ਕੱਢਣ ਵਾਸਤੇ ਹੀ ਆਏ ਸੀ। ਮੇਰੀ ਅੱਖ ਖੁੱਲ੍ਹੀ ਤਾਂ ਕੀ ਵੇਖਿਆ, ਘਰਵਾਲੀ ਅੱਗੇ ਨਾਲੋਂ ਕੁਝ ਠੀਕ ਹੈ, ਤਕੜੀ ਹੁੰਦੀ ਹੁੰਦੀ ਬਿਲਕੁਲ ਹੀ ਠੀਕ ਹੋ ਗਈ। ਇਹ ਹੈ ਸਾਡੀ ਹੱਡ ਬੀਤੀ, ਜੋ ਬਾਬਾ ਜੀ ਨੇ ਸਾਡੀ ਐਡੀ ਵੱਡੀ ਸਹਾਇਤਾ ਕੀਤੀ।
ਦੂਜਾ ਕਹਿੰਦਾ, ਮੇਰਾ ਮੁੰਡਾ ਸੌਕੜੇ ਨਾਲ ਬਿਮਾਰ ਹੋ ਗਿਆ। ਬੜੀਆਂ ਦਵਾਈਆਂ ਕੀਤੀਆਂ ਪਰ ਮੁੰਡਾ ਸੁੱਕ ਕੇ ਸਿਰੇ ਜਾ ਲੱਗਿਆ। ਜਦੋਂ ਨਾ ਠੀਕ ਹੋਇਆ ਤਾਂ ਅਸੀਂ ਨਾਨਕਸਰ ਪੁੰਨਿਆ ਤੇ ਲਿਆ ਕੇ ਸੱਚਖੰਡ ਅੱਗੇ ਪਾ ਕੇ ਅਰਦਾਸ ਕੀਤੀ ਕਿ ਬਾਬਾ ਜੀ, ਜਾਂ ਤਾਂ ਇਸ ਨੂੰ ਠੀਕ ਕਰ ਦਿਓ ਜਾਂ ਫਿਰ ਆਪ ਦੇ ਕੋਲ ਬੁਲਾ ਲਓ, ਸਾਨੂੰ ਇਸ ਦਾ ਤਰਸਾ ਝੱਲਣਾ ਔਖਾ ਹੈ। ਇਸ ਤਰ੍ਹਾਂ ਸਾਨੂੰ ਇੱਥੇ ਰਾਤ ਦੇ 2 ਵੱਜ ਗਏ। ਅਸੀਂ ਸਰੋਵਰ ਤੇ ਆ ਕੇ ਮੁੰਡੇ ਨੂੰ ਇਸ਼ਨਾਨ ਕਰਾ ਕੇ ਪਰਕਰਮਾ ਦੇ ਵਿੱਚ ਪਾ ਦਿੱਤਾ। ਆਪ ਝਾੜੂ ਮਾਰਨ ਲੱਗ ਪਏ ਤਾਂ ਅੰਤਰਯਾਮੀ ਬਾਬਾ ਜੀ ਇੱਕਦਮ ਹੀ ਮੁੰਡੇ ਦੇ ਕੋਲ ਆ ਖੜ੍ਹੇ। ਆ ਕੇ ਪੁੱਛਿਆ, ਭਾਈ ਇਹ ਮੁੰਡਾ ਕਿਸ ਦਾ ਹੈ? ਅਸੀਂ ਦੱਸਿਆ, ਜੀ ਬੱਚਾ ਆਪ ਦੀ ਕਿਰਪਾ ਸਦਕਾ ਸਾਡਾ ਹੈ, ਪਰ ਇਸ ਨੂੰ ਸੌਕੜੇ ਦੀ ਬਿਮਾਰੀ ਹੈ, ਆਪ ਜੀ ਕਿਰਪਾ ਕਰਕੇ ਠੀਕ ਕਰੋ। ਤਾਂ ਬਾਬਾ ਜੀ ਮਿਹਰ ਦੇ ਘਰ ਵਿੱਚ ਆ ਕੇ ਕਹਿਣ ਲੱਗੇ, ਇਹ ਤਾਂ ਠੀਕ ਹੈ, ਸਰੋਵਰ ਵਿੱਚੋਂ ਜਲ ਲੈ ਆਓ, ਇਸ ਦਾ ਇਸ਼ਨਾਨ ਕਰਾ ਦਿਆ ਕਰੋ ਅਤੇ ਕੁਝ ਛਕਾ ਵੀ ਦਿਆ ਕਰੋ। ਅਸੀਂ ਇਸੇ ਤਰ੍ਹਾਂ ਹੀ ਕੀਤਾ, ਮੁੰਡਾ ਬਿਲਕੁਲ ਠੀਕ ਹੋ ਗਿਆ। ਹੁਣ ਸਾਰਾ ਘਰ ਦਾ ਕੰਮ ਕਰਦਾ ਹੈ। ਇਹ ਕਿਰਪਾ ਸਾਰੀ ਬਾਬਾ ਈਸ਼ਰ ਸਿੰਘ ਜੀ ਦੀ ਹੋਈ। ਇਹ ਹੈ ਆਪ ਦੀ ਹੱਡ ਬੀਤੀ। ਇਹਨਾਂ ਦੇ ਬਚਨ ਸੁਣ ਸੁਣ ਕੇ ਭਾਈ ਸੁਰਜੀਤ ਸਿੰਘ ਦਾ ਮਨ ਹੋਰ ਵੀ ਗਦਗਦ ਹੋ ਗਿਆ ਕਿ ਐਡੇ ਵੱਡੇ ਬਾਬਾ ਜੀ ਹਨ ਜਿਹੜੇ ਮੌਤਾਂ ਟਾਲੀ ਜਾਂਦੇ ਹਨ। ਮੈਂ ਸੋਚਦਾ ਮਨਾ ਇਹ ਘੜੀਆਂ ਭਾਗਾਂ ਵਾਲੀਆਂ ਹਨ ਜੋ ਬਾਬਾ ਜੀ ਦੇ ਬਚਨ ਸੁਣੇ। ਭਾਈ ਸੁਰਜੀਤ ਸਿੰਘ ਜੀ ਲੁਧਿਆਣੇ ਫੈਕਟਰੀ ਵਿੱਚ ਕੰਮ ਕਰਦੇ ਸਨ, ਪਰ ਇਹਨਾਂ ਦਾ ਮਨ ਬਹੁਤ ਵਿਰਾਗ ਵਿੱਚ ਰਹਿਣ ਲੱਗ ਪਿਆ। ਨਿਤਨੇਮ ਵੀ ਜ਼ਿਆਦਾ ਵਧਾ ਦਿੱਤਾ। ਤਾਂ ਇੱਕ ਦਿਨ ਫੈਕਟਰੀ ਵਾਲਾ ਬਾਬੂ ਕਹਿੰਦਾ, ਤੂੰ ਕਿਹੜੇ ਪਾਸੇ ਨੂੰ ਤੁਰ ਪਿਆ, ਕੰਮ ਕਰਿਆ ਕਰ। ਜਿਹਨੂੰ ਤੂੰ ਯਾਦ ਕਰਦਾ ਹੈ, ਰੱਬ ਰੁੱਬ ਕੋਈ ਨਹੀਂ, ਇਹ ਤਾਂ ਲੋਕਾਂ ਦੀਆਂ ਗੱਲਾਂ ਹੀ ਹਨ। ਭਾਈ ਸੁਰਜੀਤ ਸਿੰਘ ਜੀ ਦੇ ਮਨ ਤੇ ਸੱਟ ਵੱਜੀ, ਕਹਿੰਦਾ ਕੋਈ ਨਹੀਂ, ਲੱਗ ਜੂ ਰੱਬ ਦਾ ਪਤਾ। ਐਸੀ ਕੁਦਰਤ ਵਰਤੀ, ਸ਼ਾਮ ਨੂੰ ਸਾਰੀਆਂ ਹੀ ਮਸ਼ੀਨਾਂ ਖੜ੍ਹ ਗਈਆਂ। ਮਕੈਨਿਕਾਂ ਨੇ ਬੜਾ ਹੀ ਜ਼ੋਰ ਲਾਇਆ ਪਰ ਕੰਮ ਨਾ ਸੂਤ ਆਇਆ। ਲੇਬਰ ਵਿਹਲੀ ਹੋ ਕੇ ਬੈਠ ਗਈ। ਆਖਰ ਬਾਬੂ ਘਬਰਾ ਗਿਆ, ਸੋਚਦਾ ਹੈ, ਮਨਾ ਤੇਰੀ ਗਲਤੀ ਹੈ। ਇਸ ਨੇ ਭਾਈ ਸੁਰਜੀਤ ਸਿੰਘ ਕੋਲ ਬੰਦੇ ਭੇਜੇ ਕਿ ਉਹ ਪ੍ਰਸ਼ਾਦ ਕਰਕੇ ਅਰਦਾਸ ਕਰੇ, ਮਸ਼ੀਨਾਂ ਚੱਲਣ। ਭਾਈ ਸੁਰਜੀਤ ਸਿੰਘ ਕਹਿੰਦਾ, ਜਿਸ ਦੀ ਫੈਕਟਰੀ ਹੈ ਉਹ ਅਰਦਾਸ ਕਰੇ, ਮੈਂ ਤਾਂ ਲੇਬਰ ਦਾ ਬੰਦਾ, ਕੰਮ ਕਰਨ ਵਾਲਾ ਨੌਕਰ ਹਾਂ। ਜਦੋਂ ਮਸ਼ੀਨਾਂ ਚੱਲਣਗੀਆਂ ਮੈਂ ਕੰਮ ਤੇ ਹਾਜ਼ਰ ਹੋ ਜਾਵਾਂਗਾ। ਜਦੋਂ ਨਾ ਹੀ ਮਸ਼ੀਨਾਂ ਚੱਲੀਆਂ ਤਾਂ ਬਾਬੂ ਭਾਈ ਸੁਰਜੀਤ ਸਿੰਘ ਦੇ ਕੋਲ ਆ ਕੇ ਕਹਿੰਦਾ, ਭਾਈ ਸਾਹਿਬ ਜੀ, ਮੈਥੋਂ ਗਲਤੀ ਹੋ ਗਈ, ਖਿਮਾ ਕਰੋ, ਕੰਮ ਖਰਾਬ ਹੁੰਦਾ ਜਾਂਦਾ ਹੈ, ਲੇਬਰ ਸਾਰੀ ਵਿਹਲੀ ਬੈਠੀ ਹੈ, ਤੁਸੀਂ ਅਰਦਾਸ ਕਰੋ। ਭਾਈ ਸੁਰਜੀਤ ਸਿੰਘ ਜੀ ਕਹਿੰਦੇ, ਬਾਬੂ ਜੀ ਹੁਣ ਇਉਂ ਦੱਸੋ, ਰੱਬ ਹੈ ਕਿ ਨਹੀਂ? ਬਾਬੂ ਕਹਿੰਦਾ, ਹਾਂਜੀ ਰੱਬ ਹੈ, ਮੈਥੋਂ ਹੀ ਗਲਤ ਬੋਲਿਆ ਗਿਆ। ਭਾਈ ਸੁਰਜੀਤ ਸਿੰਘ ਜੀ ਕਹਿੰਦੇ, ਜੇ ਹੁਣ ਤੂੰ ਸਿੱਧਾ ਹੈ ਤਾਂ ਰੱਬ ਵੀ ਸਿੱਧਾ ਹੈ। ਗੁਰੂ ਨੂੰ ਯਾਦ ਕਰਕੇ ਮਕੈਨਿਕ ਮਸ਼ੀਨਾਂ ਚਲਾਉਣ।
ਇਤਨਾ ਬਚਨ ਕਰਕੇ ਬਾਬੂ ਜੀ ਨੂੰ ਤੋਰ ਦਿੱਤਾ। ਜਿਸ ਵੇਲੇ ਬਾਬੂ ਜੀ ਨੇ ਨਿਮਰਤਾ ਨਾਲ ਮਕੈਨਿਕਾਂ ਨੂੰ ਕੰਮ ਕਿਹਾ ਕਿ ਗੁਰੂ ਨੂੰ ਚੇਤੇ ਕਰਕੇ ਮਸ਼ੀਨਾਂ ਚਲਾਓ, ਤਾਂ ਮਸ਼ੀਨਾਂ ਚੱਲ ਪਈਆਂ। ਅੱਜ ਤੋਂ ਬਾਬੂ ਜੀ ਭਾਈ ਸੁਰਜੀਤ ਸਿੰਘ ਜੀ ਦਾ ਬਹੁਤ ਸਤਿਕਾਰ ਕਰਨ ਲੱਗ ਪਏ। ਇਸ ਤੋਂ ਉਪਰੰਤ ਭਾਈ ਸੁਰਜੀਤ ਸਿੰਘ ਜੀ ਨੇ ਮਲੇਰਕੋਟਲੇ ਰੇਲ ਗੱਡੀ ਦੇ ਫਾਟਕਾਂ ਕੋਲ ਆਪਣੀ ਜਗ੍ਹਾ ਲੈ ਕੇ ਆਪਣਾ ਕੰਮ ਚਲਾ ਲਿਆ। ਨਾਲ ਹੀ ਆਪਣਾ ਗੁਰਦੁਆਰਾ ਈਸ਼ਰਸਰ ਬਣਾ ਕੇ ਇੱਥੇ ਆਪ ਹੀ ਸੇਵਾ ਨਿਭਾ ਰਹੇ ਹਨ। ਇਹ ਚੰਗੇ ਭਗਤੀ ਭਾਵ ਵਾਲੇ ਹਨ। ਬਾਬਾ ਜੀ ਤੇ ਪੂਰੀ ਸ਼ਰਧਾ ਰੱਖਦੇ ਹਨ। ਨਾਨਕਸਰ ਦੀ ਸੰਗਤ ਕਰਦੇ ਹਨ। ਇਸ ਨੇ ਦਾਸ ਨੂੰ ਦੱਸਿਆ ਕਿ ਬਾਬਾ ਜੀ ਨੇ ਮੈਨੂੰ ਚੋਲਾ ਬਦਲਣ ਤੋਂ 2 ਦਿਨ ਪਹਿਲੇ ਦ੍ਰਿਸ਼ਟਾਂਤ ਦਿਖਾਇਆ। ਮੈਂ ਨਾਨਕਸਰ ਬਾਬਾ ਜੀ ਦੇ ਦਰਸ਼ਨ ਕਰਨ ਗਿਆ। ਜਿਸ ਵੇਲੇ ਜਾ ਕੇ ਮੱਥਾ ਟੇਕਿਆ ਤਾਂ ਕੋਲ ਇੱਕ ਸੇਵਾਦਾਰ ਬੈਠਾ ਹੈ। ਉਸ ਨੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਇਸ ਦਾ ਵੀ ਖਿਆਲ ਰੱਖਿਓ, ਤਾਂ ਬਾਬਾ ਜੀ ਕਹਿੰਦੇ, ਇਸ ਦਾ ਖਿਆਲ ਪਹਿਲੇ ਹੀ ਰੱਖਿਆ ਹੈ। ਮੇਰੇ ਵੇਖਦੇ ਵੇਖਦੇ ਤਿੰਨ ਰਿਸ਼ੀ ਆਏ, ਆ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਆਪ ਜੀ ਨੂੰ ਸੱਚਖੰਡ ਬੁਲਾਇਆ ਹੈ। ਬਾਬਾ ਜੀ ਕਹਿਣ ਲੱਗੇ, ਅਸੀਂ ਤਾਂ ਪਹਿਲੇ ਹੀ ਤਿਆਰ ਹਾਂ, ਇੱਕ ਦੋ ਦਿਨਾਂ ਤੱਕ ਸੱਚਖੰਡ ਪਹੁੰਚ ਜਾਵਾਂਗੇ। ਉਹੀ ਗੱਲ ਤੀਸਰੇ ਦਿਨ ਭਾਣਾ ਵਰਤਾਉਣ ਵੇਲੇ ਰਾਤ ਨੂੰ ਮੈਨੂੰ ਦੋ ਵਾਰੀ ਹਿਲਾ ਕੇ ਪ੍ਰਤੱਖ ਦਰਸ਼ਨ ਦੇ ਕੇ ਕਹਿਣ ਲੱਗੇ, ਅਸੀਂ ਸੱਚਖੰਡ ਨੂੰ ਚੱਲੇ ਹਾਂ। ਇਤਨਾ ਬਚਨ ਕਰਕੇ ਅਲੋਪ ਹੋ ਗਏ। ਉਹੀ ਗੱਲ ਪਤਾ ਲੱਗਿਆ ਕਿ ਨਾਨਕਸਰ ਬਾਬਾ ਜੀ ਭਾਣਾ ਵਰਤਾ ਗਏ। ਇਹ ਸਨ ਅਖੀਰਲੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।